ਸਾਰੇ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ Rupinder Rimpi। ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੀ ਹਾਂ ਜੀ, ਜੋ ਕਿ ਸਾਡੇ ਬੀਬਾ ਰਣਜੀਤ ਕੌਰ ਨੂੰ ਬੱਚਾ ਬੱਚਾ ਜਾਣਦਾ, ਜਿਨ੍ਹਾਂ ਨੇ ਇੱਕ ਵੀਡੀਓ ਕਲਿੱਪ ਪਾਈ ਸੀ, ਜਿਹਨਾਂ ਨੇ ਆਪਣੀ ਸੰਸਥਾ ਬਣਾਈ ਹੋਈ ਹੈ, ਜਿਹੜੇ ਇਸ ਸੰਸਥਾ ਦੇ ਪ੍ਰਧਾਨ ਨੇਗੇ, ਤੇ ਸਾਡੇ ਕੁਲਦੀਪ ਕੌਰ ਜੀ ਤੇ ਸਾਡੇ ਸੁਖਵੰਤ ਸੁੱਖੀ ਜੀ, ਹੋਰ ਬਹੁਤ ਸਾਰੀਆਂ ਜਿਹੜੀਆਂ ਸਾਡੇ ਲੇਡੀ ਸਿੰਗਰ ਹੈ, ਵੀਰ ਭੈਣ ਸਾਡੇ ਜੁੜੇ ਹੋਏ ਇਸ ਸੰਸਥਾ ਦੇ ਨਾਲ। ਸੋ ਉਹ ਵੀਡੀਓ ਉਹਨਾਂ ਨੇ ਪਾਈ ਸੀ, ਭਗਵੰਤ ਮਾਨ ਜੀ ਨੂੰ ਪੈਨਸ਼ਨ ਬਾਰੇ ਮੰਗ ਕਰੀ ਸੀ, ਕਿਉਂਕਿ ਜਦੋਂ ਇੰਨਾ ਸੁਪਰ ਹਿੱਟ ਹੋ ਕੇ ਸਿੰਗਰ ਬਾਅਦ ਚ ਬੁਢੇਪਾ ਬਹੁਤ ਔਖਾ ਹੁੰਦਾ, ਨਾ ਤਾਂ ਉਹ ਪ੍ਰੋਗਰਾਮ ਲਾ ਸਕਦਾ ਹੁੰਦਾ, ਨਾ ਉਹਨੂੰ ਕੋਈ ਇਨਕਮ ਹੁੰਦੀ, ਨਾ ਉਹ ਕੋਈ ਕੰਮ ਕਰ ਸਕਦਾ ਹੁੰਦਾ। ਵੀ ਸਾਡੇ ਭਗਵੰਤ ਮਾਨ ਜੀ ਨੂੰ, ਮੌਕੇ ਦੀ ਸਰਕਾਰ ਹੈ, ਮੌਜੂਦਾ ਮੁੱਖ ਮੰਤਰੀ ਹੋ ਤੁਸੀਂ, ਵੀ ਸਿੰਗਰਾਂ ਦੀ ਪੈਨਸ਼ਨ ਵਾਸਤੇ ਅਪੀਲ ਕੀਤੀ ਗਈ ਸੀ। ਦੂਜੀ ਗੱਲ ਮੇਰੀ ਮੀਡੀਆ ਵਾਲਿਆਂ ਨੂੰ ਹੈ ਵੀ ਕੋਈ ਖਬਰਾਂ ਹੁੰਦੀਆਂ ਹਫਤਾ 10-10 ਦਿਨ, ਸੜੀਆਂ ਪਲੀਆਂ ਜਿਹੀਆਂ ਖਬਰਾਂ ਹਫਤਾ 10-10 ਦਿਨ ਚਲਾਈ ਜਾਂਦੇ ਨੇਗੇ। ਤੇ ਇਹ ਖਬਰ ਕਿਸੇ ਵੀ ਮੀਡੀਆ ਵਾਲੇ ਨੇ, ਉਹਨਾਂ ਨੇ ਇੰਨੀਆਂ ਕਲਿੱਪਾਂ ਸਾਡੇ ਸੁਖਵੰਤ ਸੁੱਖੀ ਜੀ, ਕੁਲਦੀਪ ਕੌਰ ਜੀ, ਜਿਹਨਾਂ ਨੂੰ ਬੱਚਾ ਬੱਚਾ ਜਾਣਦਾ, ਬੀਬਾ ਰਣਜੀਤ ਕੌਰ ਜੀ ਬੱਚਾ ਬੱਚਾ ਜਾਣਦਾ, ਮੈਂ ਵੀ ਕਲਿੱਪ ਪਾਈ ਸੀ ਵੀ ਸਾਡੇ ਕਿਸੇ ਵੀ ਮੀਡੀਆ ਵਾਲੇ ਨੂੰ ਕਲਿੱਪ ਅੱਗੇ ਸ਼ੇਅਰ ਨਹੀਂ ਕੀਤੀ, ਕਿਸੇ ਨੇ ਵੀ ਉਹਨਾਂ ਨਾਲ ਜਾ ਕੇ ਰਾਬਤਾ ਕਾਇਮ ਨਹੀਂ ਕੀਤਾ ਬੀਬਾ ਰਣਜੀਤ ਕੌਰ ਜੀ ਨਾਲ ਜਾ ਕੇ ਵੀ ਤੁਹਾਡਾ ਕੀ ਮਸਲਾ ਹੈ, ਕੀ ਤੁਹਾਡਾ ਮਸਲੇ ਦਾ ਹੱਲ ਕਿਵੇਂ ਹੋ ਸਕਦਾ ਹੈ, ਕਿਉਂਕਿ ਮੀਡੀਆ ਦੇ ਜ਼ਰੀਏ ਬਹੁਤ ਵੱਡੇ ਵੱਡੇ ਮਸਲੇ ਸੁਲਝ ਜਾਂਦੇ ਆ ਜੀ। ਸੋ ਸਾਡੇ ਮੀਡੀਆ ਵਾਲੇ ਨੇ ਬੇਨਤੀ, ਜਦੋਂ ਸਿੰਗਰ ਦੁਨੀਆ ਤੋਂ ਚਲਿਆ ਜਾਂਦਾ, ਫਿਰ ਉਹਦੇ ਗੀਤ ਲਾਈ ਜਾਣਗੇ, ਸਟੇਟਸ ਪਾਈ ਜਾਣਗੇ। ਵੀ ਜੇ ਤੁਸੀਂ ਜਿਉਂਦੇ ਸਿੰਗਰ ਦੀ ਹੈਲਪ ਕਰੋ, ਹੈ ਨਾ, ਜਿਉਂਦੇ ਸਿੰਗਰ ਦਾ ਸਟੇਟਸ ਪਾਓ, ਉਹਨੂੰ ਕੋਈ ਪ੍ਰੋਗਰਾਮ ਬੁੱਕ ਹੋ ਜੇ, ਉਹਦਾ ਕੋਈ ਮਾਨ ਸਨਮਾਨ ਹੋ ਜੇ। ਮਰਿਆ ਤੋਂ ਬਾਅਦ ਤਾਂ ਲਾਓ ਨਾ ਲਾਓ, ਜਦੋਂ ਸਿੰਗਰ ਦੁਨੀਆ ਤੋਂ ਚਲਿਆ ਜਾਂਦਾ, ਉਦੋਂ ਉਹਦੀਆਂ ਫੋਟੋਆਂ ਲਾਈ ਜਾਣਗੇ, ਉਹਦੇ ਸਟੇਟਸ ਪਾਈ ਜਾਣਗੇ ਜਾਂ ਉਹਦੇ ਗਾਣੇ ਲਾਈ ਜਾਣਗੇ। ਕਿਉਂਕਿ ਮੇਰੇ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਜੇ ਤੁਸੀਂ ਸਹਿਯੋਗ ਦੇਣਾ ਤਾਂ ਜਿਉਂਦੇ ਸਿੰਗਰਾਂ ਦਾ ਦਿਆ ਕਰੋ, ਜਿਉਂਦਿਆਂ ਦੇ ਗਾਣੇ ਦੇ ਸਟੇਟਸ ਪਾ ਦਿਆ ਕਰੋ। ਕੋਈ ਉਹ ਸਿੰਗਰ ਕੁਛ ਵਧੀਆ ਗੱਲ ਹੈ ਜਾਂ ਸਿੰਗਰ ਦਾ ਕਿਸੇ ਦਾ ਵਧੀਆ ਸੌਂਗ ਹੈ, ਉਹਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਸੋ ਮੇਰੀ ਇਹੀ ਬੇਨਤੀ ਹੈ ਜੀ। ਸੋ ਭਗਵੰਤ ਮਾਨ ਜੀ ਬੇਨਤੀ ਹੈ ਤੇ ਤੁਸੀਂ ਸਾਡੇ ਸਿੰਗਰ ਜਿਹੜੇ ਸਾਡੇ ਚਤਰ ਸਿੰਘ ਜੀ ਪਰਵਾਨਾ, ਬਹੁਤ ਸਾਰੇ ਸਿੰਗਰ ਜਿਹੜੇ ਸੁਪਰ ਹਿੱਟ ਹੋ ਕੇ ਅੱਜ ਰੁਲਦੇ ਫਿਰਦੇ ਆ, ਅੱਜ ਰੋਟੀ ਤੋਂ ਵਾਂਝੇ। ਚਤਰ ਸਿੰਘ ਪਰਵਾਨਾ, ਜਿਨ੍ਹਾਂ ਨੇ ਬਹੁਤ ਸਾਰੇ ਆਪਦੇ ਗੀਤ ਵੀ ਗਾਏ, ਹਿੱਟ ਹੋਏ ਹੈਗੇ, ਤੇ ਜਿਨ੍ਹਾਂ ਦੇ ਲਿਖੇ ਹੋਏ ਗੀਤ ਵੀ ਹੋਰ ਸਿੰਗਰਾਂ ਦੇ ਗਾਏ, ਉਹ ਵੀ ਬਹੁਤ ਹਿੱਟ ਹੋਏ ਆ। ਤੇ ਵੀ ਸਾਰੀ ਜਗ੍ਹਾ ਤੇ ਸਰਵੇ ਕਰਕੇ ਸਿੰਗਰਾਂ ਦੇ, ਹੈ ਨਾ, ਵੀ ਕਿਹੜੀ ਕਿਹੜੀ ਜਗ੍ਹਾ ਕਿੱਥੇ ਪੁਰਾਣੇ ਸਿੰਗਰ ਇੰਨੇ ਸੁਪਰ ਹਿੱਟ ਹੋ ਕੇ ਅੱਜ ਰੁਲਦੇ ਫਿਰਦੇ ਆ, ਵੀ ਸਾਡੇ ਮੌਜੂਦਾ ਸਰਕਾਰ ਨੂੰ ਜ਼ਰੂਰ ਉਹਨਾਂ ਸਿੰਗਰਾਂ ਕੰਨੀ ਧਿਆਨ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਪੈਨਸ਼ਨ ਬੰਨ੍ਹ ਕੇ, ਮੰਥਲੀ ਪੈਨਸ਼ਨ ਬੰਨ੍ਹ ਕੇ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਉਹ ਆਪਦੀ ਦਵਾਈ ਬੂਟੀ ਵੀ ਲੈ ਸਕਣ, ਆਪਣਾ ਖਰਚਾ ਪਾਣੀ, ਲੀੜਾ ਕੱਪੜਾ ਵੀ ਲੈ ਸਕਣ। ਜੇ ਉਹਨੂੰ ਕਿਸੇ ਗੱਡੀ ਦੀ, ਕਿਸੇ ਵਹੀਕਲ ਦੀ ਲੋੜ ਪੈਂਦੀ ਮੌਕੇ ਤੇ, ਉਹ ਆਪਦਾ ਖਰਚਾ ਦੇ ਕੇ ਟੈਕਸੀ ਵਗੈਰਾ ਵੀ ਕਰਾ ਕੇ ਜਾ ਸਕਣ, ਹੈ ਨਾ। ਮੈਡੀਕਲ ਦੀ ਸਹੂਲਤ, ਕੋਈ ਆਪਣਾ ਉਹ ਕੰਮ ਧੰਦੇ ਵਾਸਤੇ, ਆਪਣੇ ਚਾਹ ਪਾਣੀ ਵਾਸਤੇ, ਆਪਣੀ ਹੈਲਪ ਵਾਸਤੇ ਕਿਸੇ ਨੂੰ ਰੱਖ ਸਕਣ 500-700, 1000 ਰੁਪਈਆ ਦੇ ਕੇ। ਸੋ ਮੇਰੇ ਇਹੀ ਹੱਥ ਬੰਨ੍ਹ ਕੇ ਅਪੀਲ ਹੈ ਵੀ ਵੱਧ ਤੋਂ ਵੱਧ ਤੁਸੀਂ, ਸਾਡੇ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਤੇ ਸਾਡੇ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਹੈ, ਤੁਸੀਂ ਇਹ ਗੱਲ ਨੂੰ ਮੀਡੀਆ 'ਚ ਜ਼ਰੂਰ ਲੈ ਕੇ ਆਓ ਜੀ। ਸਾਰਿਆਂ ਦਾ ਸਤਿ ਸ਼੍ਰੀ ਅਕਾਲ, thank you so much.